ਲੁਧਿਆਣਾ ਤੋਂ ਕਾਂਗਰਸ ਦੇ ਐਮਪੀ Ravneet Bittu ਸਾਥੀਆਂ ਸਣੇ 5 ਮਾਰਚ ਨੂੰ ਗ੍ਰਿਫਤਾਰੀ ਦੇਣਗੇ। ਪਿਛਲੇ ਦਿਨੀ ਲੁਧਿਆਣਾ ਨਗਰ ਨਿਗਮ ਦੇ ਕੰਮ ਵਿੱਚ ਦਖਲ ਪਾਉਣ ਦੇ ਇਲਜ਼ਾਮ ਤਹਿਤ ਕੇਸ ਦਰਜ ਹੋਇਆ ਸੀ। ਇਸ ਤੋਂ ਬਾਅਦ ਹੁਣ ਸਥਾਨਕ ਪਾਰਟੀ ਵਰਕਰਾਂ ਅਤੇ ਲੀਡਰਾਂ ਨਾਲ ਗੱਲ ਕਰਨ ਤੋਂ ਬਾਅਦ ਬਿੱਟੂ ਨੇ ਐਲਾਨ ਕੀਤਾ ਕਿ ਉਹ 5 ਮਾਰਚ ਨੂੰ ਗ੍ਰਿਫਤਾਰੀ ਦੇਣਗੇ। ਚੁਣੌਤੀ ਦਿੱਤੀ ਕਿ ਸਰਕਾਰ ਉਹਨਾਂ ਨੂੰ ਗ੍ਰਿਫਤਾਰ ਕਰੇ।
ਵਿਧਾਨ ਸਭਾ ਹਲਕੇ ਦੇ ਲੀਡਰਾਂ ਨਾਲ, ਸਾਡੇ ਮੇਨ ਮੋਹਤਬਰ ਵਰਕਰਾਂ ਨਾਲ ਜੋ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਆ ਬਈ ਬਿਲਕੁਲ ਇਸ ਸਰਕਾਰ ਮੂਹਰੇ ਝੁਕਣਾ ਨਹੀਂ, ਗ੍ਰਿਫਤਾਰੀ ਦੇਣੀ ਆ। ਸਾਰਿਆਂ ਨੇ ਇਹ ਗੱਲ ਕਹੀ ਆ ਵੀ ਜਦੋਂ ਪਰਚਾ ਦਰਜ ਕੀਤਾ ਏ ਤੇ ਫੇਰ ਪਿੱਛੇ ਹਟਣ ਦਾ ਮਤਲਬ ਨਹੀਂ। 5 ਤਰੀਕ ਨੂੰ ਡੀਸੀ ਮੰਗਲਵਾਰ ਦਿਨ, ਮੰਗਲਵਾਰ ਟਿਊਜ਼ਡੇ 5 ਤਰੀਕ ਨੂੰ 12 ਵਜੇ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਏ ਉਹ ਵਰਕਰ ਆਪਣੀ ਗ੍ਰਿਫਤਾਰੀ ਦੇਣ ਜਾਏਗਾ। ਪਹਿਲਾਂ ਅਸੀਂ ਜਿਨ੍ਹਾਂ ਤੇ ਉਹਨਾਂ ਨੇ ਬਾਏ ਨੇਮ ਪਰਚਾ ਦਰਜ ਕੀਤਾ ਏ ਉਹ, ਤੇ ਉਦੋਂ ਬਾਅਦ ਜਿੰਨੇ ਵੀ ਉਹ ਲੋਕ ਚਾਹਣਗੇ, ਜਿੰਨੇ ਦੇ ਵੀ ਉਹਨਾਂ ਦੇ 50 60 ਜਿੰਨੇ ਵੀ ਲੋਕ ਚਾਹੀਦੇ ਆ, ਉਹ ਸਾਰੇ ਸੈਂਕੜੇ ਲੋਕ ਨੇ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਲਈ 5 ਤਰੀਕ ਨੂੰ ਡੀਸੀ ਦਫ਼ਤਰ 12 ਵਜੇ ਮੰਗਲਵਾਰ ਨੂੰ ਪਹੁੰਚਣਗੇ। ਇਹ ਇਸੇ ਤਰੀਕੇ ਨਾਲ ਸੰਘਰਸ਼ ਚੱਲਦੇ ਆ, ਕਦੇ ਸੰਘਰਸ਼ ਦੱਬੇ ਨਹੀਂ ਜਾਂਦੇ। ਤੇ ਇਸ ਕਰ ਲਈ ਇਹ ਕਾਂਗਰਸ ਪਾਰਟੀ ਆ, ਆਜ਼ਾਦੀ ਦੀ ਲੜਾਈ, ਅੱਤਵਾਦ ਦੀ ਲੜਾਈ, ਭਾਈ ਪਰਚਿਆਂ ਨਾਲ ਖੁਸ਼ ਹੁੰਦੇ ਹੋ ਤੁਸੀਂ, ਪਰਚਿਆਂ ਨਾਲ ਖੁਸ਼ ਹੋ ਜਾਓ, ਸਾਨੂੰ ਕੀ ਫਰਕ ਪੈਂਦਾ, ਪਰ ਲੋਕਾਂ ਦੀ ਆਵਾਜ਼ ਹਟਾਉਣੀ ਕਦੇ ਇਹ ਬੰਦ ਨਹੀਂ ਕਰ ਸਕਣਗੇ ਸਾਡੇ ਕਾਂਗਰਸ। ਇਹ ਉਹ ਪਾਰਟੀ ਆ, ਸਭ ਨੇ ਦੱਸਿਆ ਕਾਂਗਰਸ ਪਾਰਟੀ ਦਾ ਇਤਿਹਾਸ। ਬਿਲਕੁਲ ਜਿੱਦਣ ਜੇਲ੍ਹ ਚੋਂ ਛੱਡੋਗੇ ਉਦੋਂ ਬਾਅਦ ਫੇਰ ਜਿੱਥੇ ਤੁਸੀਂ ਚੋਰ ਦਵਾਰੀਆਂ ਕਰਦੇ ਹੋ, ਲੁੱਟਮਾਰ ਕਰਦੇ ਹੋ, ਉਹਨਾਂ ਨੂੰ ਫੇਰ ਉਜਾਗਰ ਕਰਾਂਗੇ। ਇੱਕ ਮਿੰਟ ਲਈ ਵੀ ਸਾਡਾ ਵਰਕਰ ਹੁਣ ਸਾਹ ਨਹੀਂ ਲਊਗਾ। 2 ਸਾਲ ਅਸੀਂ ਦੇਤੇ, ਇਹ ਚੰਗਿਆਰੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਇਹ ਲੁੱਟਮਾਰ ਇਹਨਾਂ ਦੀ ਬੰਦ ਕਰਾਂਗੇ।
ਸਰ, ਜੇ ਪਹਿਲਾਂ ਗ੍ਰਿਫਤਾਰ ਕਰ ਲੈਂਦੇ ਆ ਜੀ, ਇਹ ਪਹਿਲਾਂ ਗ੍ਰਿਫਤਾਰੀ ਕਰਨ ਦੀ ਕੋਸ਼ਿਸ਼?
ਉਹ ਜੀ ਉਹਨਾਂ ਦੀ ਜੀ ਉਹ ਜੀ ਸਦਕੇ ਜਦ ਮਰਜ਼ੀ ਗ੍ਰਿਫਤਾਰ ਕਰਨ, ਉਹ ਤਾਂ ਅਸੀਂ ਆਪਣੇ ਆਪਣੇ ਘਰਾਂ 'ਚ ਹੀ ਆ, ਅਸੀਂ ਕਿਹੜਾ ਕਿਤੇ ਬਾਹਰ ਭੱਜੇ ਹੋਏ ਆ। ਹੁਣ ਕਰ ਲੈਣ ਆ ਕੇ ਗ੍ਰਿਫਤਾਰ, ਅਸੀਂ ਨਹੀਂ ਕਿਤੇ ਗਏ।
ਵੱਡੀ ਗਿਣਤੀ 'ਚ ਪੁਲਿਸ ਅਧਿਕਾਰੀ ਖੜੇ ਨੇ ਸਾਹਮਣੇ, ਸੀਪੀ ਦਫ਼ਤਰ ਦੇ ਬਾਹਰ ਤੈਨਾਤ ਕੀਤੇ ਗਏ ਨੇ ਕੋਈ?
ਨਹੀਂ, ਉਹਦੇ ਬਾਰੇ ਤਾਂ ਸਾਨੂੰ, ਅਸੀਂ ਤਾਂ ਅੰਦਰ ਆ, ਪਤਾ ਨਹੀਂ ਲੱਗਿਆ। ਪਰ ਮੈਂ ਤਾਂ ਇਹੀ ਕਹਿੰਦੇ ਆ ਨਾ, ਜਿੱਥੇ ਜਿੱਥੇ ਇਹ ਡਰਦੇ ਆ ਖਾਕੀ ਨੂੰ ਅੱਗੇ ਕਰਦੇ ਆ, ਜਿੱਥੇ ਜਿੱਥੇ ਇਹ ਫਸਦੇ ਆ ਖਾਕੀ ਨੂੰ ਅੱਗੇ ਕਰਦੇ ਆ। ਉਹ ਸਾਡੇ ਭਰਾ ਨੇ ਸਾਰੇ ਪੁਲਿਸ ਵਾਲੇ, ਉਹ ਸਾਡੇ ਨੇ, ਇਸ ਕਰਕੇ ਉਹ ਸਾਡੇ ਵੱਲ ਕਦੇ ਵੀ ਤੱਤੀ ਵਾਹ ਨਹੀਂ ਸਾਨੂੰ ਲੱਗਣ ਦੇਣਗੇ। ਹਾਂ, ਸਰਕਾਰ ਆ, ਜ਼ਾਲਿਮ ਸਰਕਾਰ ਆ, ਉਹਨਾਂ ਦਾ ਕੀ, ਉਹ ਤਾਂ ਰੋਜ਼ ਪਰਚੇ ਕਰਦੇ ਆ ਤੇ ਰੋਜ਼ ਇਨਕਾਊਂਟਰ ਹੋ ਰਹੇ ਆ, ਰੋਜ਼ ਇਨਕਾਊਂਟਰ ਹੋ ਰਹੇ ਆ, ਉਹਨਾਂ ਦੇ ਤਾਂ ਪਰਚੇ ਨਹੀਂ ਦਰਜ ਹੁੰਦੇ। ਸੌਆਂ ਦੇ 100 ਟੈਲੀਫੋਨ ਜੇਲ੍ਹਾਂ ਚੋਂ ਲੱਭ ਰਹੇ ਆ, ਉਹ ਤਾਂ ਰੋਕ ਨਹੀਂ ਹੁੰਦੇ। ਜਿਹੜੇ ਰੋਜ਼ ਲੁੱਟ ਰਹੇ ਐਮਐਲਏ ਪੈਸੇ ਲੁੱਟ ਕੇ ਜਿਹੜੇ ਬਾਹਰ ਭੱਜ ਗਏ, ਉਹ ਆਵੇ ਤਾਂ ਨਾ ਮੂਹਰੇ। ਜਿਹਦੇ ਪਰਚਾ ਮੇਰਾ, ਸਾਡੇ ਤੇ ਪਰਚਾ ਇਸ ਕਰਕੇ ਦਰਜ ਨਹੀਂ ਹੋਇਆ ਵੀ ਅਸੀਂ ਕਾਰਪੋਰੇਸ਼ਨ, ਉਹ ਦੁੱਖ ਨਹੀਂਗਾ, ਦੁੱਖ ਇਹ ਹੋਇਆ ਵੀ ਰਾਘਵ ਚੱਡੇ ਦਾ ਨਾਂ ਕਿਵੇਂ ਲੈਤਾ। ਰਾਘਵ ਚੱਡੇ ਦੇ ਕਰਕੇ ਦਿੱਲੀਓਂ ਹੁਕਮ ਆਇਆ ਵੀ ਇਹਨਾਂ ਤੇ ਪਰਚਾ ਦਰਜ ਕਰੋ, ਕਿਉਂਕਿ ਰਾਘਵ ਚੱਡਾ ਸਭ ਤੋਂ ਇਹਨਾਂ ਦੀ ਦੁੱਖ ਦੀ ਰਗ ਆ, ਜਿਹੜਾ Punjab 'ਚੋਂ ਸਾਰਾ ਕੁਝ ਉਹਦੀ ਕਾਰਜਸ਼ੈਲੀ ਨਾਲ ਜਿਹੜਾ ਇਹ Punjab ਅੱਜ ਇਸ ਕਗਾਰ ਤੇ ਖੜਾ।